HoshiarPur NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਦੋਸਤੋ, ਅੱਜ ਇੱਕ ਵਾਰ ਮੁੜ ਤੋਂ HoshiarPur NEWS ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਸ਼ਹਿਰ 'ਚ ਮੌਜੂਦ FURNITURE ਦੇ ਸਭ ਤੋਂ ਵੱਡੇ ਸ਼ੋਰੂਮ FURNITURE WORLD ਵਿਖੇ, ਜਿੱਥੇ ਕਿ ਇੱਕ ਛੱਤ ਹੇਠਾਂ ਗ੍ਰਾਹਕਾਂ ਨੂੰ FURNITURE ਦੇ ਬਹੁਤ ਸਾਰੇ ਪ੍ਰੋਡਕਟ ਅਵੇਲੇਬਲ ਹੁੰਦੇ ਨੇ। ਪਰੰਤੂ ਅੱਜ ਦੀ ਇਹ ਵੀਡੀਓ ਇਸ ਕਰਕੇ ਖਾਸ ਹੈ ਕਿਉਂਕਿ FURNITURE WORLD ਹੁਸ਼ਿਆਰਪੁਰ ਵੱਲੋਂ ਹੁਣ ਗਰਮੀ ਦੇ ਮੌਸਮ ਨੂੰ ਵੇਖਦਿਆਂ ਹੋਇਆਂ AC ਤੇ ਵੱਡੀ ਛੂਟ ਦਿੱਤੀ ਜਾ ਰਹੀ ਹੈ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਾਕੀਆਂ ਨਾਲੋਂ ਸਭ ਤੋਂ ਸਸਤੇ AC FURNITURE WORLD ਆਪਣੇ ਗ੍ਰਾਹਕਾਂ ਦੇ ਲਈ ਲੈ ਕੇ ਆਇਆ। ਸੋ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ FURNITURE WORLD ਦੇ ਓਨਰ ਕਰਨ ਕਪੂਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕਰਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਨਮਸਕਾਰ ਜੀ, ਨਮਸਕਾਰ।
ਅ, ਜੀ ਕਰਨ ਜੀ, ਗਰਮੀ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ FURNITURE WORLD ਜੋ ਕਿ ਤੁਹਾਡਾ ਸ਼ੋਰੂਮ ਹੈ, ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਕਿ ਬਾਕੀ ਸ਼ਹਿਰ ਨਾਲੋਂ ਸਭ ਤੋਂ ਸਸਤੇ AC ਗ੍ਰਾਹਕਾਂ ਨੂੰ FURNITURE WORLD ਮੁਹੱਈਆ ਕਰਵਾਵੇਗਾ।
ਹਾਂਜੀ। ਜੀ। ਜੀ।
ਸੋ ਕੀ ਆਫਰ ਲੈ ਕੇ ਆਏ ਹੋ ਗ੍ਰਾਹਕਾਂ ਲਈ ਤੁਸੀਂ?
ਸਰ, ਸਭ ਤੋਂ ਵੱਡੀ ਤਾਂ ਇਹ ਆਫਰ ਆ ਕਿ ਅਸੀਂ ਹਰ ਸਾਲ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਕਸਟਮਰ ਨੂੰ ਸਸਤੇ ਤੋਂ ਸਸਤਾ ਪ੍ਰੋਡਕਟ ਦਈਏ ਤਾਂ ਕਿ ਉਹਨਾਂ ਨੂੰ ਲਗਾਉਣ ਦੇ ਵਿੱਚ ਆਸਾਨੀ ਰਹੇ, ਹੈ ਨਾ? ਤੇ ਪਿਛਲੇ ਸਾਲ ਜਿਵੇਂ ਕਿ ਤੁਹਾਨੂੰ ਪਤਾ ਆ, ਅਸੀਂ ਰੇਟ ਲੈ ਕੇ ਆਏ ਸੀ ਗੋਦਰੇਜ ਦਾ ਡੇਢ ਟਨ ਦਾ ਸਪਲਿਟ ਏਸੀ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ। ਜਿਵੇਂ ਗਰਮੀ ਵਧੀ, ਏਸੀਆਂ ਦੇ ਰੇਟ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਰੁਪਏ ਕੰਪਨੀਆਂ ਨੇ ਵਧਾ ਦਿੱਤੇ ਸੀਗੇ। ਉਹਦੀ ਵਜ੍ਹਾ ਦੇ ਨਾਲ ਕਾਫੀ ਕਸਟਮਰਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ, ਪਰ ਉਹ ਅਸਰ ਅਜੇ ਤੱਕ ਚੱਲ ਰਿਹਾ ਵਾ, ਪ੍ਰਾਈਸ ਵਧੇ ਹੋਏ ਆ। ਪਰ ਅਸੀਂ ਅੱਜ ਵੀ ਗ੍ਰਾਹਕਾਂ ਵਾਸਤੇ ਪਿਛਲੇ ਸਾਲ ਦਾ ਹੀ ਰੇਟ ਲੈ ਕੇ ਆਏ ਆ, ਉਨੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ। ਮਹਿੰਗਾਈ ਹੋਣ ਤੋਂ ਬਾਅਦ ਵੀ ਮਤਲਬ ਕਸਟਮਰ ਨੂੰ ਅਸੀਂ ਵੱਧ ਤੋਂ ਵੱਧ ਅੱਛੇ ਰੇਟ ਦੇਣਾ ਚਾਹੁੰਦੇ ਤਾਂ ਕਿ ਕਸਟਮਰ ਏਸੀ ਘਰ ਲਗਵਾਵੇ।
ਜੀ ਅ, ਕਰਨ ਜੀ, ਜੇਕਰ ਆਪਾਂ ਬਾਕੀ ਸ਼ਹਿਰ ਦੀ ਗੱਲ ਕਰੀਏ ਤਾਂ ਹੋਰ ਵੀ ਬਹੁਤ ਸਾਰੇ ਸ਼ੋਰੂਮਸ ਨੇ, ਤਾਂ ਤੁਹਾਡੇ ਵੱਲੋਂ ਉਨੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਜਿਹੜਾ ਮੁੱਲ ਰੱਖਿਆ ਗਿਆ ਹੈ, ਤੇ ਜੇਕਰ ਆਪਾਂ ਆਮ ਤੌਰ ਤੇ ਹੋਰਨਾਂ ਸ਼ੋਰੂਮਸ ਦੀ ਗੱਲ ਕਰੀਏ ਤਾਂ ਉੱਥੇ ਹੀ ਇਹ ਕੰਪਨੀ ਦਾ ਏਸੀ ਕਿੰਨੇ ਕੁ ਕਿੰਨੇ ਕੁ ਮੁੱਲ ਦਾ ਹੋਵੇਗਾ ਹੋਵੇਗਾ ਜੀ ਫਿਰ?
ਜੀ। ਸਰ ਦੇਖੋ, ਹਰ ਇੱਕ ਦੀ ਆਪਣੀ ਆਪਣੀ ਦੁਕਾਨਦਾਰੀ ਆ। ਕੋਈ ਸਾਢੇ ਤੀਹ ਹਜ਼ਾਰ ਦਾ ਵੇਚ ਰਿਹਾ, ਕੋਈ ਬੱਤੀ ਹਜ਼ਾਰ ਦਾ ਵੇਚ ਰਿਹਾ, ਕੋਈ ਤੇਤੀ ਹਜ਼ਾਰ ਦਾ ਵੇਚ ਰਿਹਾ। ਆਪਣਾ ਮੋਟੋ ਇੱਕੋ ਹੀ ਆ ਕਿ ਆਪਾਂ ਸਸਤੇ ਤੋਂ ਸਸਤਾ ਏਸੀ ਕਸਟਮਰ ਨੂੰ ਦਈਏ ਤਾਂ ਕਿ ਕਸਟਮਰ ਜ਼ਿਆਦਾ ਤੋਂ ਜ਼ਿਆਦਾ ਸਾਡੇ ਸ਼ੋਰੂਮ ਤੇ ਆਣ ਤੇ ਏਸੀ ਦਾ ਮਜ਼ਾ ਲੈਣ।
ਜੀ, ਇਸ ਤੋਂ ਇਲਾਵਾ ਤੁਸੀਂ ਪਿਛਲੇ ਸਾਲ ਇੱਕ ਹੋਰ ਆਫਰ ਲਗਾਈ ਸੀ ਕਿ ਜੋ ਵੀ ਤੁਹਾਡੇ ਸ਼ੋਰੂਮ ਤੋਂ ਇਹ ਪਰਚੇਸ ਕਰੇਗਾ ਏਸੀ ਨੂੰ ਤਾਂ ਉਸ ਨੂੰ ਸਾਲ ਦੀਆਂ ਜਿਹੜੀਆਂ ਦੋ ਸਰਵਿਸਿਜ਼ ਉਹ ਫ੍ਰੀ ਦਿੱਤੀਆਂ ਜਾਣਗੀਆਂ।
ਹਾਂਜੀ, ਹੁਣ ਵੀ ਇਹੀ ਹੈ ਜੀ, ਬਿਲਕੁਲ ਦੋ ਸਰਵਿਸਾਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਔਰ ਇਹ ਕੋਈ ਚੇਤਨ ਜੀ, ਮੈਂ ਬਾਰ-ਬਾਰ ਉਹੀ ਗੱਲ ਕਹਿ ਰਿਹਾ ਕਿ ਛੋਟਾ ਮੋਟਾ ਕੰਮ ਨਹੀਂ ਹੈ। ਪਿਛਲੇ ਸਾਲ ਮਾਰਚ ਅਪ੍ਰੈਲ ਦੀ ਸਾਡੀ ਵੀਡੀਓ ਕੱਢ ਕੇ ਦੇਖੀ ਜਾਵੇ, ਉਹਦੇ 'ਚ ਵੀ ਉਨੱਤੀ ਨੌ ਸੌ ਨੜਿਨਵੇਂ ਦਾ ਰੇਟ ਆ। ਸੇਮ ਰੇਟ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਏ ਏਸੀ ਵੈਸੇ ਕੰਪਨੀਆਂ ਨੇ ਮਹਿੰਗੇ ਕੀਤੇ ਆ। ਅਸੀਂ ਕਿੱਦਾਂ ਕਿੱਦਾਂ ਕੀਤਾ ਰੇਟ, ਕਿਸ ਤਰ੍ਹਾਂ ਕੰਪਨੀ ਵਾਲਿਆਂ ਨਾਲ ਲੜੇ ਆ, ਝਗੜੇ ਆ ਆਪਣੇ ਗ੍ਰਾਹਕਾਂ ਵਾਸਤੇ। ਅੱਜ ਵੀ ਉਨੱਤੀ ਨੌ ਸੌ ਨੜਿਨਵੇਂ ਦਾ ਇੱਕ ਸਾਲ ਦੇ ਗੈਪ ਤੋਂ ਬਾਅਦ ਲੈ ਕੇ ਆਏ ਆ।
ਸਰਵਿਸ ਦੀ ਤੁਸੀਂ ਗੱਲ ਕੀਤੀ ਹੈ ਕਿ ਸਾਲ ਦੀਆਂ ਦੋ ਸਰਵਿਸਿਜ਼ ਫ੍ਰੀ ਨੇ, ਫਿਰ ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕਿ ਏਸੀ ਇਸ ਵਾਰ ਵੀ ਲੈ ਜਾਣ ਤਾਂ ਸਰਵਿਸ ਨੂੰ ਲੈ ਕੇ ਲੋਕਾਂ ਨੂੰ ਫਿਰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਏ?
ਹਾਂਜੀ। ਨਾ ਨਾ ਦੇਖੋ, ਸਰਵਿਸ ਤਾਂ ਐਡੀ ਵੱਡੀ ਕੰਪਨੀ ਹੈ ਜੀ ਗੋਦਰੇਜ, ਕੋਈ ਛੋਟਾ ਮੋਟਾ ਬ੍ਰਾਂਡ ਨਹੀਂ ਆ ਔਰ ਪਿਛਲੇ ਸੱਤਰ ਅੱਸੀ ਦਹਾਕਿਆਂ ਤੋਂ ਇਹ ਬ੍ਰਾਂਡ ਸਾਡੇ ਇੰਡੀਆ ਦੇ ਵਿੱਚ ਆ। ਹਜ਼ਾਰਾਂ ਦੇ ਅ, ਤਾਦਾਦ ਦੇ ਨਾਲ ਗੋਦਰੇਜ ਦੇ ਬ੍ਰਾਂਡ ਹੈਗੇ ਆ। ਮਤਲਬ ਗੋਦਰੇਜ ਕੋਈ ਬ੍ਰਾਂਡ ਆਮ ਬ੍ਰਾਂਡ ਨਹੀਂ ਆ, ਸਸਤਾ ਬ੍ਰਾਂਡ ਨਹੀਂ ਹੈਗਾ, ਬਹੁਤ ਅੱਛਾ ਬ੍ਰਾਂਡ ਆ ਔਰ ਬੜੇ ਪੁਰਾਣਾ ਬ੍ਰਾਂਡ ਆ। ਆਮ ਘਰਾਂ ਦੀ ਗੱਲ ਕਰੀਏ ਤਾਂ ਗੋਦਰੇਜ ਦੇ ਫਰਿੱਜ ਕਈਆਂ ਦੇ ਘਰ ਆ ਕੇ ਕਸਟਮਰ ਦੱਸਦੇ, ਭਾਜੀ ਸਾਨੂੰ ਪੱਚੀ ਸਾਲ ਹੋ ਗਏ ਆ, ਬਹੁਤ ਵਧੀਆ ਚੱਲਿਆ ਆ। ਕਈ ਕਹਿੰਦੇ ਜੀ ਸਾਨੂੰ ਬਾਈ ਸਾਲ ਹੋ ਗਏ ਗੋਦਰੇਜ ਦਾ ਫਰਿੱਜ ਵਰਤਦਿਆਂ ਨੂੰ। ਮਤਲਬ ਬਹੁਤ ਸਾਰਾ ਸਮਾਨ ਗੋਦਰੇਜ ਦਾ ਆ ਰਿਹਾ ਵਾ। ਗੋਦਰੇਜ ਬਹੁਤ ਅੱਛਾ ਬ੍ਰਾਂਡ ਆ, ਬੜੇ ਰੀਜ਼ਨੇਬਲ ਪ੍ਰਾਈਸ ਆ ਔਰ ਅਸੀਂ ਬਹੁਤ ਰੀਜ਼ਨੇਬਲ ਲੈ ਕੇ ਆਏ ਆ।
ਅੱਛਾ, ਗੋਦਰੇਜ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਹੋਰ ਕਿਹੜੀ ਕਿਹੜੀ ਕੰਪਨੀ ਦੇ ਆਪਣੇ ਕੋ ਬ੍ਰਾਂਡ ਦੇ ਜਿਹੜੇ ਇੱਥੇ ਏਸੀ ਅਵੇਲੇਬਲ ਨੇ ਜੀ?
ਸਾਡੇ ਕੋਲ ਸਰ L G ਦੀ ਫੁੱਲ ਰੇਂਜ ਆ। L G ਦੇ ਵਿੱਚ ਬਹੁਤ ਅੱਛੀ ਟੈਕਨੋਲੋਜੀ ਐਤਕੀ ਆਈ ਆ। L G ਦੇ ਵਿੱਚ ਜਿੱਦਾਂ ਆਪਾਂ ਅੱਜ ਕੱਲ੍ਹ ਏ ਸੀ ਚੱਲਿਆ ਨਾ, ਇਨਵਰਟਰ ਏ ਸੀ ਔਰ ਫਿਕਸ ਸਪੀਡ ਏਸੀ, L G ਦੇ ਵਿੱਚ ਇੱਕ ਮਾਡਲ ਆਇਆ ਵਾ ਜਿਹਦੇ ਵਿੱਚ ਦੋਨੋਂ ਚੀਜ਼ਾਂ ਇੱਕੋ ਹੀ ਅ, ਕ- ਮਤਲਬ ਟੈਕਨੋਲੋਜੀ ਦੇ ਵਿੱਚ ਇੱਕੋ ਹੀ ਏਸੀ ਦੇ ਵਿੱਚ ਪਾਇਆ ਹੈ L G ਨੇ।
ਜੀ ਜੀ ਕਰਨ ਜੀ, ਇੱਕ ਕੂਪਨ ਤੁਸੀਂ ਮੈਨੂੰ ਪਕੜਾਏ ਆ ਤੇ ਤੁਹਾਡੇ ਵੱਲੋਂ ਇੱਕ ਕੂਪਨ ਆਫਰ ਵੀ ਲਿਆਂਦੀ ਗਈ ਆ ਗਿਆਰਾਂ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ।
ਹਾਂਜੀ, ਬਿਲਕੁਲ
ਜੇਕਰ ਤੁਹਾਡੇ ਕੋਲ ਕੋਈ ਏਸੀ ਦੀ ਖਰੀਦਦਾਰੀ ਕਰਦਾ ਹੈ ਤਾਂ ਉਸ ਤੋਂ ਬਾਅਦ ਤੁਸੀਂ ਉਸ ਨੂੰ ਇੱਕ ਕੂਪਨ ਦਿਓਗੇ।
ਬਿਲਕੁਲ।
ਇਹ ਵਾਲੀ ਆਫਰ ਕਿਆ ਜੀ ਕੂਪਨ ਵਾਲੀ?
ਇਹ ਸਰ ਆਫਰ ਇਸ ਕਰਕੇ ਇਦਾਂ ਦੀ ਚਲਾਈ ਆਪਾਂ, ਇੱਕ ਤਾਂ ਰੇਟ ਸਭ ਤੋਂ ਘੱਟ ਦਵਾਂਗੇ, ਉਨੱਤੀ ਨੌ ਸੌ ਨੜਿਨਵੇਂ ਏਸੀ ਦਾ ਹੋਊਗਾ।
ਜੀ,
ਫਿਰ ਕਸਟਮਰ ਜਿਹੜਾ ਏਸੀ ਖਰੀਦ ਲੂਗਾ, ਉਹਨੂੰ ਇੱਕ ਸਕ੍ਰੈਚ ਕੂਪਨ ਦਿੱਤਾ ਜਾਊਗਾ। ਜਿਵੇਂ ਕਿ ਸਕ੍ਰੈਚ ਕਰੂਗਾ ਕਸਟਮਰ ਤੇ ਉਹਨੂੰ ਉਹਦੇ ਵਿੱਚੋਂ ਗਿਆਰਾਂ ਸੌ ਔਰ ਇੱਕੀ ਸੌ, ਇਕੱਤੀ ਸੌ, ਇਕਵੰਜਾ ਸੌ ਔਰ ਗਿਆਰਾਂ ਹਜ਼ਾਰ ਉਹਦੇ ਵਿੱਚ ਸਕ੍ਰੈਚ ਕਰੂਗਾ। ਜਦੋਂ ਉਹਨੇ ਨੈਕਸਟ ਪਰਚੇਜ਼ ਕਰਨੀ ਆ, ਕੋਈ ਬੈੱਡ ਲੈਣਾ, ਕੋਈ ਸੋਫਾ ਲੈਣਾ, ਕੋਈ ਗੱਦੇ ਲੈਣੇ, ਕੋਈ ਅਲਮਾਰੀ ਲੈਣੀ ਆ, ਜੋ ਉਹਦਾ ਸਕ੍ਰੈਚ ਕਰਕੇ ਉਹਨੂੰ ਇਨਾਮ ਮਿਲੂਗਾ, ਉਹ ਉਹਦੇ ਤੇ ਯੂਜ਼ ਵੀ ਕਰ ਸਕਦਾ।
ਚਾਹੇ ਇਲੈਕਟ੍ਰੋਨਿਕ ਦਾ ਸਮਾਨ ਵੀ ਕੁਛ ਲੈਣਾ ਹੋਵੇ ਉਹਨੇ।
ਨਹੀਂ, ਇਲੈਕਟ੍ਰੋਨਿਕ ਤਾਂ ਖਰੀਦਣ ਤੇ ਇਹ ਸਕ੍ਰੈਚ ਕਾਰਡ ਮਿਲੇਗਾ, ਲੇਕਿਨ ਜਿਹੜੀ ਨੈਕਸਟ ਸ਼ਾਪਿੰਗ ਹੋਊਗੀ ਉੱਤੇ ਇਹ ਕਾਰਡ ਯੂਜ਼ ਹੋਊਗਾ।
ਓਕੇ, FURNITURE ਤੇ। ਅੱਛਾ, ਤੁਸੀਂ ਸਕ੍ਰੈਚ ਕਰਕੇ ਦੱਸ ਸਕਦੇ ਹੋ ਗਿਆਰਾਂ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ।
ਤੁਸੀਂ, ਮੈਂ ਕਿਹਾ ਸਰ ਤੁਸੀਂ ਆਪ ਕਰੋ। ਆ ਲਓ, ਆ ਆਪਾਂ ਇਹ ਦੋ ਚਾਰ ਕਾਰਡ ਨਹੀਂ ਦੇਖਣੇ, ਆ ਸਾਰੇ ਕਾਰਡ ਪਏ ਆ, ਇਹਨਾਂ ਦੇ ਵਿੱਚੋਂ ਤੁਸੀਂ ਕੋਈ ਚੂਜ਼ ਕਰਕੇ ਚੈੱਕ ਕਰ ਸਕਦੇ ਆ।
ਜੀ
ਖਾਲੀ ਤਾਂ ਕੋਈ ਵੀ ਹੈ ਨਹੀਂਗਾ।
ਜੀ,
ਘੱਟੋ ਘੱਟ ਗਿਆਰਾਂ ਸੌ ਮਿਲਣਾ ਹੀ ਮਿਲਣਾ ਆ, ਵੱਧ ਤੋਂ ਵੱਧ ਗਿਆਰਾਂ ਹਜ਼ਾਰ ਰੁਪਈਆ ਵਾ।
ਓਕੇ ਓਕੇ।
ਤੁਸੀਂ ਸਕ੍ਰੈਚ ਕਰਕੇ ਆਪ ਚੈੱਕ ਕਰੋ ਵੀ ਤੁਹਾਡੇ ਕਿੰਨੇ ਪੈਸੇ ਨਿਕਲੇ ਆ।
ਅੱਛਾ, ਗਿਆਰਾਂ ਸੌ ਵਾਲਾ ਹੈ ਜੀ। ਮਤਲਬ ਕਿ ਜੇਕਰ ਕੋਈ ਕਸਟਮਰ ਇਲੈਕਟ੍ਰੋਨਿਕਸ ਦਾ ਸਮਾਨ ਖਰੀਦਣ ਤੋਂ ਬਾਅਦ ਕੋਈ ਹੋਰ ਸ਼ਾਪਿੰਗ ਕਰਨਾ ਚਾਹੁੰਦਾ ਤਾਂ ਉਸ ਨੂੰ ਗਿਆਰਾਂ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ ਦੀ ਆਫਰ ਹੈ, ਕੂਪਨ ਜ਼ਰੀਏ ਦਿੱਤੀ ਜਾਵੇਗੀ ਜੀ।
ਹਾਂਜੀ, ਇਹ ਏਸੀ ਖਰੀਦਣ ਤੇ ਹਰ ਇੱਕ ਕਸਟਮਰ ਨੂੰ ਕੂਪਨ ਦਿੱਤਾ ਜਾਏਗਾ। ਉਹਨੇ ਅੱਗੇ ਇਹਦੇ ਵਿੱਚ ਤਿੰਨ ਮਹੀਨੇ ਦਾ ਟਾਈਮ ਆ। ਇਹ ਨਹੀਂ ਕਿ ਜ਼ਰੂਰੀ ਤੁਸੀਂ ਦੂਜੇ ਦਿਨ ਹੀ ਬੈੱਡ ਲੈਣਾ, ਚੌਥੇ ਦਿਨ ਬੈੱਡ ਲੈਣਾ। ਤੁਸੀਂ ਤਿੰਨ ਮਹੀਨੇ ਦੇ ਵਿੱਚ ਵਿੱਚ ਕੋਈ ਵੀ FURNITURE ਦਾ ਸਮਾਨ ਲੈਣਾ ਨੈਕਸਟ ਬਿੱਲ ਦੇ ਉੱਤੇ, ਇਹ ਮੈਂ ਬਾਰ-ਬਾਰ ਕਹਿ ਰਿਹਾ ਕਿ ਅਗਲੀ ਸ਼ਾਪਿੰਗ FURNITURE ਦੀ ਹੋਵੇ, ਉਹਦੇ ਵਿੱਚ ਤੁਹਾਡਾ ਇਹ ਡਿਸਕਾਊਂਟ ਕੂਪਨ cash.
ਚਾਹੇ ਉਹ on on the spot ਵੀ ਉਹ ਸ਼ਾਪਿੰਗ ਕਰ ਲਵੇ ਕੂਪਨ ਲੈਣ ਤੋਂ ਬਾਅਦ ਪੰਜ ਮਿੰਟ ਬਾਅਦ, ਵਿਦਇਨ ਪੰਜ ਮਿੰਟਸ।
ਹਾਂ ਹਾਂ, ਬਿਲਕੁਲ, ਪੰਜ ਮਿੰਟ ਬਾਅਦ ਕਰ ਲਵੇ, ਵਿਦ ਇਨ ਪੰਜ ਮਿੰਟਸ 'ਚ ਚਾਲੂ ਹੋ ਜਾਣਾ ਆ।
ਬਟ ਇਹ ਇਲੈਕਟ੍ਰੋਨਿਕ ਏਸੀ ਖਰੀਦਣ ਦੇ ਨਾਲ ਮਿਲਣਾ। ਹੁਣ ਮੰਨ ਲਓ ਚੇਤਨ ਜੀ, ਕਿਸੇ ਨੇ ਏਸੀ ਖਰੀਦਿਆ ਹੈ ਨਾ ਉਨੱਤੀ ਹਜ਼ਾਰ ਨੌ ਸੌ ਨੜਿੰਨਵੇਂ ਦਾ, ਤੀਹ ਹਜ਼ਾਰ ਰੁਪਏ ਦਾ ਏਸੀ ਖਰੀਦਿਆ, ਉਹਨੇ ਸਕ੍ਰੈਚ ਕੀਤਾ, ਉਹਦਾ ਗਿਆਰਾਂ ਹਜ਼ਾਰ ਰੁਪਏ ਨਿਕਲਿਆ। ਭਾਜੀ, ਏਸੀ ਕਿੰਨੇ ਦਾ ਰਹਿ ਗਿਆ ਜੀ? ਉਹ ਉੱਨੀ ਹਜ਼ਾਰ ਰੁਪਏ ਦਾ ਏਸੀ ਰਹਿ ਗਿਆ। ਲੇਕਿਨ ਦੇਖੋ, ਆਪਾਂ ਘਰ ਲਈ ਦੁਬਾਰਾ ਵੀ ਤਾਂ ਸਮਾਨ ਲੈਣਾ ਹੀ ਆ, ਉਹਦੇ ਵਿੱਚ ਕੈਸ਼ ਡਿਸਕਾਊਂਟ ਸਾਨੂੰ ਮਿਲ ਗਿਆ।
ਤਿੰਨ ਮਹੀਨੇ ਦੇ ਅੰਦਰ ਅੰਦਰ ਕਦੇ ਵੀ ਲੈ ਸਕਦਾ।
ਤਿੰਨ ਮਹੀਨੇ ਦੇ ਵਿੱਚ ਵਿੱਚ ਕਦੀ ਵੀ ਕੋਈ ਬੈੱਡ, ਸੋਫੇ, ਗੱਦੇ, ਕੂਲਰ, ਅਲਮਾਰੀਆਂ, FURNITURE ਦਾ ਕੋਈ ਵੀ ਮਟੀਰੀਅਲ ਆ, ਉਹ ਉਹਦੇ ਵਿੱਚ ਕੈਸ਼ ਡਿਸਕਾਊਂਟ ਉਸੇ ਵੇਲੇ ਕੱਟਿਆ ਜਾਊਗਾ।
ਜੋ ਵੀ ਸਮਾਨ ਅਵੇਲੇਬਲ ਹੈ ਇੱਥੇ ਸ਼ੋਰੂਮ 'ਚ। ਤਾਂ ਇਸੇ ਤਰ੍ਹਾਂ ਏਸੀ ਤੋਂ ਇਲਾਵਾ ਜੇਕਰ ਕੋਈ ਗ੍ਰਾਹਕ ਕੂਲਰ ਦੀ ਖਰੀਦਦਾਰੀ ਕਰਨਾ ਚਾਹੁੰਦਾ ਹੈ ਤਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ FURNITURE ਵਰਲਡ ਸ਼ੋਰੂਮ ਦੀ ਛੱਤ ਹੇਠਾਂ ਨਾਈਟ ਕੁਈਨ ਕੰਪਨੀ ਦੇ ਜਿਹੜੇ ਕੂਲਰ ਹੈ, ਉਹ ਖੁਦ ਕਰਨ ਕਪੂਰ ਹੋਣਾ ਵੱਲੋਂ ਤਿਆਰ ਕੀਤੇ ਜਾਂਦੇ ਨੇ। ਇਸ ਵਿਸ਼ੇ ਤੇ ਵੀ ਗੱਲਬਾਤ ਕਰ ਰਹੇ ਨੇ। ਕਰਨ ਜੀ, ਹਰ ਇੱਕ ਕਸਟਮਰ ਦੀ ਪਹੁੰਚ ਜਿਹੜੀ ਉਹ ਏਸੀ ਤੱਕ ਨਹੀਂ ਹੁੰਦੀ ਹੈ।
ਹਾਂਜੀ, ਬਿਲਕੁਲ।
ਸੋ ਕੂਲਰਾਂ ਦੀ ਗੱਲ ਕਰੀਏ, ਤੁਹਾਡੀ ਆਪਣੀ ਮੈਨੂਫੈਕਚਰਿੰਗ ਹੈ ਤੇ ਕੂਲਰ ਤੇ ਕੀ ਆਫਰ ਦੇ ਰਹੇ ਹੋ ਜੀ ਫਿਰ?
ਸਰ, ਕੂਲਰ ਅਸੀਂ ਸ਼ੁਰੂ ਤੋਂ ਉੱਨੀ ਸੌ ਅਠੱਤਰ ਤੋਂ ਬਣਾਉਂਦੇ ਆ ਰਹੇ ਹਾਂ। ਬਹੁਤ ਪੁਰਾਣੀ ਫੈਕਟਰੀ ਆ। ਨਾਈਟ ਕੁਈਨ ਦੇ ਨਾਮ ਦਾ ਕੂਲਰ ਬਣਾਉਂਦੇ ਆ ਔਰ ਸਾਡਾ ਕੂਲਰ ਇਨਵਰਟਰ ਤੇ ਵੀ ਚੱਲਦਾ ਹੈ। ਅੱਜ ਕੱਲ ਕਈ ਵੇਲੇ ਲਾਈਟ ਗਰਮੀਆਂ ਦੇ ਵਿੱਚ ਚੱਲ ਜਾਂਦੀ ਆ ਤਾਂ ਕਸਟਮਰ ਨੂੰ ਦਿੱਕਤ ਆਉਂਦੀ ਹੈ ਕਿ ਯਾਰ, ਲਾਈਟ ਤਾਂ ਹੈਗੀ ਨਹੀਂ, ਤਾਂ ਕੂਲਰ ਕਿੱਦਾਂ ਚਲਾਈਏ? ਸਾਡਾ ਕੂਲਰ ਛੇ ਤੋਂ ਸੱਤ ਘੰਟੇ ਇਨਵਰਟਰ ਤੇ ਵੀ ਚੱਲਦਾ ਆ ਔਰ ਬਿਜਲੀ ਦੀ ਖਪਤ ਬਹੁਤ ਘੱਟ ਆ, ਤਾਂ ਹੀ ਇਨਵਰਟਰ ਤੇ ਚੱਲਦਾ ਆ ਕਿ ਉਹਦੀ ਵਾਟੇਜ ਘੱਟ ਆ। ਬ੍ਰਾਂਡਡ ਕਲਰ ਕਰੀਦਾ, ਬ੍ਰਾਂਡਡ ਮੋਟਰ ਲਾਈਦੀ ਆ, ਬ੍ਰਾਂਡਡ ਸ਼ੀਟ ਲਾਈਦੀ ਆ, ਤਾਂ ਕਿ ਕੂਲਰ ਦੀ ਉਮਰ ਘੱਟੋ ਘੱਟ ਪੰਦਰਾਂ ਤੋਂ ਵੀਹ ਸਾਲ ਆ। ਅੱਜ ਕੱਲ ਕੂਲਰ ਮੈਂ ਦੇਖਿਆ ਇਦਾਂ ਦੇ ਵੀ ਭਾਜੀ ਬਾਜ਼ਾਰ 'ਚ ਆ ਗਏ ਆ ਕਿ ਜਿਹੜੇ ਦੋ ਸਾਲ ਦੇ ਵਿੱਚ ਵਿੱਚ ਮੋਟਰ ਸੜ ਜਾਂਦੀ ਆ, ਟੈਂਕੀ ਲੀਕ ਹੋਣ ਲੱਗ ਜਾਂਦੀ ਆ, ਲੀਡ ਸੜ ਜਾਂਦੀ ਆ। ਕਸਟਮਰ ਨੂੰ ਬੜੀਆਂ ਸਮੱਸਿਆ ਦਾ ਹੱਲ, ਮਤਲਬ ਬਹੁਤ ਸਾਹਮਣਾ ਕਰਨਾ ਪੈਂਦਾ।
ਅੱਛਾ, ਕੂਲਰ ਤੇ ਕੀ ਤੁਸੀਂ ਗਾਰੰਟੀ ਵਾਰੰਟੀ ਦੇ ਰਹੇ ਹੋ ਕਸਟਮਰ ਨੂੰ? ਕਿਉਂਕਿ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਪੰਪ ਖਰਾਬ ਹੋ ਜਾਂਦੇ ਨੇ, ਲੀਕੇਜ ਦੀ ਦਿੱਕਤ ਆਉਂਦੀ ਹੈ, ਮੋਟਰ ਸੜ ਜਾਂਦੀ ਹੈ। ਤੁਸੀਂ ਕੀ ਗਾਰੰਟੀ ਦੇ ਰਹੇ ਹੋ ਕੂਲਰਾਂ ਤੇ?
ਸਾਡੇ ਕੂਲਰ ਦੀ ਸਰ ਗਾਰੰਟੀ ਜਿਹੜੀ ਆ, ਪਹਿਲਾਂ ਤਾਂ ਮੋਟਰ ਦੀ ਗੱਲ ਕਰੀਏ, ਦੋ ਸਾਲ ਦੀ ਫੁੱਲ ਗਾਰੰਟੀ ਆ। ਦੋ ਸਾਲ ਦੇ ਵਿੱਚ ਮੋਟਰ ਨੂੰ ਕੋਈ ਵੀ ਦਿੱਕਤ ਆ ਜਾਵੇ, ਅਗਰ ਦਸ ਕਿਲੋਮੀਟਰ ਦੀ ਰੇਂਜ ਦੇ ਵਿੱਚ ਕਸਟਮਰ ਦਾ ਕੂਲਰ ਖਰਾਬ ਹੁੰਦਾ ਤਾਂ ਆਪਣੀ ਮੋਟਰ ਪੁਰਾਣੀ ਲੈ ਕੇ ਆਵੇ, ਨਾਲ ਹੀ ਨਵੀਂ ਮੋਟਰ ਲੈ ਕੇ ਜਾਵੇ। ਇਹ ਨਹੀਂ ਕਿ ਦੋ ਸੌ ਰੁਪਏ ਦਿਓ ਜੀ, ਚਾਰ ਸੌ ਰੁਪਏ ਦਿਓ ਜੀ, ਮੈਂ ਰਿਪੇਅਰ ਕਰਾ ਦੂੰਗਾ ਜੀ, ਨਹੀਂ। ਆਪ ਬਿਨਾਂ ਪੈਸੇ ਦਿੱਤੇ ਹੋਏ, ਕਿਉਂਕਿ ਕੰਪਨੀ ਦੀ ਇਹ ਪਾਲਿਸੀ ਆ।
ਬਿਨਾਂ ਕੋਈ ਪੈਸਾ ਦਿੱਤੇ ਨਵੀਂ ਲੈ ਜਾਵੇ।
ਅਸੀਂ ਬ੍ਰਾਂਡਡ ਮੋਟਰ ਲਾਉਂਦੇ ਆ, ਕੋਈ ਦੇਸੀ ਮੋਟਰ ਨਹੀਂ ਹੈਗੀ। ਇਦਾਂ ਹੀ ਪੇਂਟ ਆ, ਬ੍ਰਾਂਡਡ ਆ। ਤੁਸੀਂ ਕੂਲਰ ਦਿਖਾ ਸਕਦੇ ਕਿੰਨਾ ਸਾਫ ਸੁਥਰਾ ਕੂਲਰ ਆ ਔਰ ਹਵਾ ਦਾ ਫਲੋ ਵੀ ਅੱਛਾ ਆ। ਮਤਲਬ
ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਇਨਵਰਟਰ ਤੇ ਵੀ ਛੇ ਤੋਂ ਸੱਤ ਘੰਟੇ ਕੰਮ ਕਰਦਾ ਹੈ, ਤਾਂ ਇਸ ਦਾ ਇਦਾਂ ਤਾਂ ਨਹੀਂ ਕੋਈ ਹਵਾ ਘੱਟ ਆਵੇ ਜਾਂ ਕੋਈ ਹਵਾ ਨੂੰ ਇਫੈਕਟ ਪੈਂਦਾ ਹੋਵੇ ਜੀ ਫਿਰ?
ਜੀ। ਨਾ ਨਾ ਨਾ, ਦੇਖੋ, ਇਨਵਰਟਰ ਤਾਂ ਚਾਰਜ ਹੋਣਾ ਚਾਹੀਦਾ ਨਾ। ਹੁਣ ਇਨਵਰਟਰ ਦੀ ਜ਼ਿੰਮੇਵਾਰੀ ਤਾਂ ਮੈਂ ਨਹੀਂ ਲੈ ਸਕਦਾ। ਅਗਰ ਇਨਵਰਟਰ ਦੇ ਵਿੱਚ ਜਾਨ ਹੀ ਨਾ ਹੋਊਗੀ, ਬੈਟਰੀ 'ਚ ਜਾਨ ਨਹੀਂ ਹੋਊਗੀ, ਤੇ ਫਿਰ ਕੂਲਰ ਵੀ ਵਿਚਾਰਾ ਕਿੱਥੋਂ ਚੱਲੂਗਾ? ਅੱਜ ਆਮ ਅ, ਅੱਛੇ ਤਰੀਕੇ ਦਾ ਇਨਵਰਟਰ ਹੋਵੇ, ਛੇ ਸੱਤ ਘੰਟੇ ਕੂਲਰ ਆਰਾਮ ਨਾਲ ਰਾਤੀ ਚਲਾਓ, ਪੂਰੀ ਰਾਤ ਕੱਢੋ, ਸਵੇਰ ਤੱਕ ਲਾਈਟ ਆਈ ਜਾਂਦੀ ਹੈ ਵੈਸੇ ਵੀ।
ਅੱਛਾ, ਤੁਸੀਂ ਇੱਕ ਆਫਰ ਹੋਰ ਵੀ ਲੈ ਕੇ ਆਏ ਹੋ ਕਿ ਕੋਈ ਵੀ ਕਸਟਮਰ ਹੈ, ਉਹ ਪੁਰਾਣਾ ਕੂਲਰ ਦੇ ਕੇ ਨਵਾਂ ਕੂਲਰ ਲੈ ਜਾ ਸਕਦਾ ਜੀ, ਤੇ ਪੁਰਾਣਾ ਕੂਲਰ ਕਿੰਨੇ ਦੇ ਵਿੱਚ ਕੱਟਿਆ ਜਾਵੇਗਾ ਜੀ ਫਿਰ?
ਹਾਂਜੀ ਸਰ, ਪੁਰਾਣਾ ਕੂਲਰ ਜਿਹੜਾ ਹੁੰਦਾ ਨਾ, ਉਹ ਅਸੀਂ WhatsApp number ਆਪਾਂ ਤੁਹਾਨੂੰ ਇਹਦੇ ਵਿੱਚ ਪਾਵਾਂਗੇ। ਕਸਟਮਰ ਮੈਨੂੰ ਇੱਕ ਫੋਟੋ ਪਾ ਦੇਵੇ ਆਪਣੇ ਕੂਲਰ ਦੀ ਤੇ ਮੈਂ ਉਹਦੇ ਵਿੱਚ ਉਹਦਾ ਪ੍ਰਾਈਸ ਅੱਛਾ ਲਗਾਵਾਂਗੇ ਤਾਂ ਕਿ ਹ- ਹ- ਹਾਲਤ ਦੇਖ ਕੇ।
ਹਾਲਤ ਦੇਖ ਕੇ, ਕੰਡੀਸ਼ਨ ਦੇਖ ਕੇ।
ਕਈ ਵੇਲੇ ਕੂਲਰ ਬਿਲਕੁਲ ਹੀ ਕੰਡਮ ਹੁੰਦਾ ਆ, ਜਿਹੜਾ ਕਿ ਕਬਾੜ 'ਚ ਵੀ ਦੋ ਚਾਰ ਸੌ ਦਾ ਵਿਕਦਾ ਆ, ਪਰ ਅਸੀਂ ਅੱਛਾ ਰੇਟ ਲਾ ਕੇ ਦਵਾਂਗੇ ਤਾਂ ਕਿ ਕਸਟਮਰ ਪੁਰਾਣਾ ਕੂਲਰ ਦੇ ਕੇ ਕੂਲਰ ਨਵਾਂ ਲੈ ਸਕੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ sir, thank you so much.
ਇਹ ਜੀ, ਇਹ ਸੋ ਇਹ ਸਨ FURNITURE ਵਰਲਡ ਸ਼ੋਰੂਮ ਦੇ ਓਨਰ ਕਰਨ ਕਪੂਰ, ਜਿਨ੍ਹਾਂ ਦੇ ਨਾਲ ਇਹ ਗੱਲਬਾਤ ਕੀਤੀ ਗਈ ਹੈ। ਸੋ ਸ਼ਹਿਰ ਦੇ ਸਭ ਤੋਂ ਸਸਤੇ AC ਜਿੱਥੇ ਤੁਹਾਨੂੰ ਇੱਥੇ ਪ੍ਰੋਵਾਈਡ ਕਰਵਾਏ ਜਾ ਰਹੇ ਨੇ, ਤਾਂ ਜੇਕਰ ਉੱਥੇ ਕੂਲਰਾਂ ਦੀ ਗੱਲ ਕਰੀਏ ਤਾਂ ਕੂਲਰਾਂ ਨੂੰ ਲੈ ਕੇ ਵੀ ਇੱਕ ਵੱਡੀ ਆਫਰ ਉਹਨਾਂ ਵੱਲੋਂ ਜਿਹੜੀ ਕਸਟਮਰ ਦੇ ਸਾਹਮਣੇ ਪੇਸ਼ ਕੀਤੀ ਗਈ ਹੈ ਕਿ ਤੁਸੀਂ ਪੁਰਾਣਾ ਕੂਲਰ ਦੇ ਕੇ ਨਵਾਂ ਕੂਲਰ ਲੈ ਜਾ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਏਸੀ ਦੀ ਖਰੀਦਦਾਰੀ ਕਰਦੇ ਹੋ ਤਾਂ ਉੱਥੇ ਤੁਹਾਨੂੰ ਗਿਆਰਾਂ ਸੌ ਤੋਂ ਲੈ ਕੇ ਗਿਆਰਾਂ ਸੌ ਰੁਪਏ ਤੱਕ ਦਾ ਕੂਪਨ ਵੀ ਹਾਸਲ ਹੋਵੇਗਾ। ਤਾਂ ਇੱਕ ਵਾਰ ਤੁਹਾਡੇ ਨਾਲ ਮੈਂ ਐਡਰੈਸ ਸਾਂਝਾ ਕਰ ਦਿੰਦਾ, ਹੁਸ਼ਿਆਰਪੁਰ ਚਿੰਤਪੁਰਨੀ ਰੋਡ ਤੇ ਮਾਂ ਵੈਸ਼ਨੋ ਧਾਮ ਮੰਦਿਰ ਤੋਂ ਕੁਝ ਹੀ ਮੀਟਰ ਦੀ ਦੂਰੀ ਤੇ FURNITURE ਵਰਲਡ ਸ਼ੋਰੂਮ ਮੌਜੂਦ ਹੈ। ਸੋ ਇੱਥੇ ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।